ਮੇਰਾ ਅਵਤਾਰ ਸਿੰਘ ਕੀ ਮਸਲਾ ਜੀ ਮਸਲਾ ਵੀ ਆਹੀ ਨਰੇਗਾ ਦਾ ਕੰਮ ਸਰਕਾਰ ਵੱਲੋਂ ਕਰਦੇ ਰਹੇ ਹਾਂ ਤੀਜੇ ਮਹੀਨੇ ਤੋਂ ਲੈ ਕੇ ਸਾਡੀ ਪੇਮੈਂਟ ਕੋਈ ਨਹੀਂ ਪਈ ਜੋ ਪੈਸਾ ਸਾਡਾ ਸਰ ਗਰੀਬ ਦਾ ਸਾਡਾ ਹੱਕ ਕਿੱਥੇ ਜਾਂਦਾ ਪੁੱਛਿਆ ਜਾਏ ਇਹਨਾਂ ਨੂੰ ਕਿਉਂਕਿ ਸੈਂਟਰ ਸਰਕਾਰ ਸਭ ਵਾਸਤੇ ਪੈਸਾ ਭੇਜਦੀ ਆ ਸਾਡਾ ਹੱਕ ਜਿਹੜਾ ਕਿਉਂ ਕਿੱਥੇ ਗਿਆ ਵਾ ਕਿਦੇ ਖਾਤਿਆਂ ਵਿੱਚ ਪਿਆ ਗਿਆ ਨਹੀਂ ਤੁਸੀਂ ਨਿਗਲ ਸੈਕਟਰੀ ਨੂੰ ਪੁੱਛਿਆ ਜੀ ਹੋਰ ਕਿਸੇ ਕੋਲ ਪੁੱਛਿਆ ਜੀ मतलब पावे अभी हां ही ਸਾਡਾ ਸਾਡਾ ਪੈਸਾ ਸਾਡੇ ਨੂੰ ਨਹੀਂ ਮਿਲਿਆ ਨਹੀਂ ਤੁਸੀਂ ਆਪਣੀ ਫਰਿਆਦ ਲੈ ਕੇ ਕੋਈ ਭੇਜਦੇ ਸਰਪੰਚ ਨੂੰ ਪੁੱਛਿਆ ਕਿ ਨੂੰ ਪੁੱਛਿਆ ਸਰਪੰਚ ਸਰਪੰਚ ਨੂੰ ਇੱਕ ਦੋ ਵਾਰੀ ਪੁੱਛਿਆ ਆਂਦਾ ਪਾੜਾ ਗਲਾਰੇ ਬੁੱਤੇ ਲਾ ਹਟੇ ਸਾਡੇ ਨਾਲ ਕਰਦੇ ਕਾਪੀਆਂ ਬੈਂਕਾ ਤੇ ਕਿੰਨੇ ਕਿੰਨੇ ਜਿਹੜੇ ਤੋਂ ਨਹੀਂ ਪੈਸੇ ਬੇ ਤੁਹਾਡੇ ਤਿੰਨ ਮਹੀਨੇ ਤਿੰਨ ਮਹੀਨੇ ਤੋਂ ਲੈ ਕੇ ਸੱਤਵਾਂ ਮਹੀਨਾ ਹੋ ਗਿਆ ਜੇ ਤੁਸੀਂ ਇਹ حساب ਲਾ ਲੋ ਆਪ ਸਿਆਣੇ ਜੇ ਹਿਸਾਬ ਲਾਓ ਕਿੰਨਾ ਚਿਰ ਹੋ ਗਿਆ ਕਿੰਨੇ ਤੁਸੀਂ ਮੈਂਬਰ ਤੇ ਕੰਮ ਕਰਦੇ ਪਏ ਹੋ ਇਹ 55 ਜਣੇ ਅਸੀਂ ਕੰਮ ਕਰ ਰਹੇ ਆ ਜਿਨ੍ਹਾਂ ਨੇ ਕੰਮ ਕੀਤਾ ਜਿੱਥੇ ਜਿੱਥੇ ਕੀਤਾ ਉਹ ਜਗ੍ਹਾ ਦਾ ਵੀ ਸਾਨੂੰ ਪਤਾ ਤੇ ਤੁਹਾਡੀ ਫੋਟੋ ਨਹੀਂ ਹੁੰਦੀ ਸਾਡੀਆਂ ਫੋਟੋਆਂ ਲਾ ਕੇ ਫੋਟੋ ਖਿੱਚ ਕੇ ਉਹਨਾਂ ਨੇ ਆਨਲਾਈਨ ਕਰਵਾ ਦਿੱਤੀਆਂ ਜੀ ਬਾਕੀ ਇਹ ਗੱਲ ਹੈ ਵੀ ਸਾਡਾ ਪੈਸਾ ਖਾਤਾ ਨੀਗਾ ਖਾਤਿਆਂ ਵਿੱਚ ਪੈਸੇ ਨਹੀਂ ਜੇ ਪਾਏ ਡਾਕੂਮੈਂਟ ਸਾਡੇ ਸਾਰੇ ਲੈ ਗਏ ਆ ਹਾਂਜੀ ਆਧਾਰ ਕਾਰਡ ਬੈਂਕ ਖਾਤਾ ਵੀ ਅਸੀਂ ਦੇ ਦਿੱਤਾ ਬੈਂਕ ਖਾਤੇ ਵਿੱਚ ਨਹੀਂ ਪੁੱਛ ਆਏ ਉਸ ਤੋਂ ਬਾਅਦ ਤੁਹਾਡੇ ਕੋਲ ਜਦੋਂ ਕੰਮ ਕਰਦੇ ਕੋਈ ਸ਼ੈਨ ਵਗੈਰਾ ਹੁੰਦੇ ਰਹੇ ਤਾਂ ਨਹੀਂ ਕੋਈ ਸ਼ੈਨ ਨਹੀਂ ਹੋਇਆ ਫੋਟੋਆਂ ਲਾ ਕੇ ਸਾਡਾ ਉਹ ਫਾਈਲ ਬਣਾ ਕੇ ਉਹਨਾਂ ਨੇ ਕੀ ਪਤਾ ਕਿ ਕਿੱਥੇ ਸਾਡਾ ਪੈਸਾ ਗਿਆ ਸਰ ਦੋ ਵਾਰੀ ਫੋਟੋ ਸਾਡੀ ਲੱਤ ਦੀ ਰਹੀ ਆ ਫੋਟੋਆਂ ਲੱਤ ਦੀ ਪਰ ਹੁੰਦਾ ਦੁੱਖ ਨਹੀਂ ਦੁਦਾ ਨਹੀਂ ਸਰ ਪੰਚਾਇਤ ਦੇ ਅੰਦਰ ਤੋਂ ਕੰਮ ਹੋ ਰਿਹਾ ਕੋਈ ਪੰਚਾਇਤ ਦੇ ਅੰਦਰ ਵਿੱਚ ਆ ਗਿਆ ਕਪਤਨ ਜੀ ਜੀ ਕਹਿੰਦਾ ਤਾਂ ਆਹ ਵਾਨੂੰ ਜੁੜਿਆ ਹੀ ਨਹੀਂ ਹਾਂ ਦੱਸ ਨਾਮ ਕੀ ਹੈ ਜਗੀਰ ਗੌਰ ਕਿਹੜਾ ਪਿੰਡ ਆ ਤੁਹਾਡਾ ਇਹੋ ਹੀ ਗਵਾਰਾ ਗਵਾਰਾ ਹੀ ਗਵਾਰਾ ਹੀ ਕੀ ਮਸਲਾ ਕੀ ਆ ਮਸਲਾ ਇਹ ਪੁੱਤ ਕੰਮ ਕਰਦੇ ਜੱਟਾਂ ਦਾ ਵੀ ਕਰਕੇ ਆਉਂਦੇ ਨੇ ਆ ਇਹਨਾਂ ਵਹਿਣੀਆਂ ਤੱਕ ਸਾਡੇ ਕੋ ਕਢਾਏ ਵਹਿਣੀਆਂ ਗਾਰੇ ਹੱਥਾਂ ਨਾਲ ਪਾ ਪਾਉਂਦੇ ਪਾਲ ਤੈਨੂੰ ਨਰੇ ਗਾਗਾ ਕਿਦੋਂ ਚਾਲੂ ਕਿੱਧਰ ਕਿੰਨਾ ਸਮਾਂ ਤਾਂ ਇਹਨਾਂ ਤੀਜੇ ਤੀਜੇ ਤੈਨਾਂ ਮਾਰੀ ਮਤਲਬ ਆਹ ਕਹਿੰਦਾ ਤੈਨਾਂ ਕਦੀ ਆ ਜਾਂਦੇ ਤਾਂ ਹੈ ਕਦੀ ਸਵੇਰੇ ਆ ਜਾਂਦੇ ਤਾਂ ਹੈ ਕਦੇ ਜਿੰਨਾਂ ਪਹੁੰਚ ਉਹਨਾਂ ਨੂੰ ਪਾਏ ਨਹੀਂ ਕਿਹੜੇ ਕਿਹੜੇ ਡਾਕੂਮੈਂਟ ਤੁਹਾਡੇ ਕੋਲ ਆਡਰ ਕਾਰਡ ਕਾਰਡ ਉਹ ਘਰੇ ਰੱਖਦੇ ਬੈਂਕ ਤੇ ਬੈਂਕ ਤੇ ਕੋਈ ਇੱਕ ਫੋਟੋ ਵੀ ਧਾਰਕਾ ਉਹ ਮੈਂ ਅੰਦਰ ਲਵਾਂ ਨਾ ਮੇਰੇ ਹੋਈ ਜੀ ਇਹ ਦੁਆਰਾ ਹੀ ਆ ਇਹ ਨਾਂ ਤੇ ਪਿੰਡ ਦੁਆਰਾ ਜੀ ਸਲੱਖਣ ਸਿੰਘ ਕੀ ਮਸਲਾ ਕੀ ਮਸਲਾ ਇਹ ਅੰਦਰ ਗਾਦੇ ਦੀ ਕੰਮ ਕੀਤਾ ਵਾ ਤੇ ਜਮੀਨ ਸਟਾਰਟ ਤੇ ਪੈਸੇ ਮਤਲਬ ਗਰੀਬ ਰਹਿ ਗਏ ਤੇ ਦੂਜਿਆਂ ਨੇ ਪਵਾ ਲਏ ਆ ਮੀਰਾ ਨੇ ਤਗੜੇ ਲੋਕਾਂ ਨੂੰ ਪਾ ਗਏ ਇੱਥੇ ਕੀਤਾ ਜੀ ਰਹਿਣੀਆਂ ਮੋਣੀਆਂ ਦਾ ਨੇ ਯਾਰ ਇਹ ਬਹੁਤ ਸੜਕਾਂ ਤੇ ਹਾਂਜੀ ਟਵਿੱਟਰ ਹਰ ਜਿਹੜਾ ਗੰਦੇ ਕਿੱਥੇ ਪਾ ਕੇ ਪਾਜੀ ਹਾਂਜੀ ਚੰਗੇ ਚੰਗੇ ਬੰਦੇ ਸਭ ਚੰਗੇ ਚੰਗੇ ਬੰਦੇ ਸੋਕੇ ਨੂੰ ਪੈ ਗਏ ਆ ਨਾ ਨਾ ਨੂੰ ਨਹੀਂ ਪਾਇਆ ਦਾ ਨਾਮ ਵੀ ਨਹੀਂ ਆ ਨਹੀਂ ਪਾਇਆ ਨਾਮ ਹੀ ਹੈ ਨੀ ਲਿਸ਼ਟ ਤੇ ਕੀ ਤੁਹਾਨੂੰ ਕਹਿੰਦੇ ਪਾਇਆ ਕਿਉਂ ਨਹੀਂ ਪਾਇਆ ਕੀ ਕਰਨਾ ਪਤਾ ਨਹੀਂ ਜੀ ਹੁਣ ਇਹ ਕਰ ਜੀ ਇਹਦੇ ਸਰਪੰਚ ਨੂੰ ਪਤਾ ਹਣਾ ਨਬੀ ਸੁਣਿਆ ਸਰਕਾਰ ਨੂੰ ਤੁਸੀਂ ਕੀ ਮੰਗ ਕਰਦੇ ਹੋ ਭਾਈ ਤਾਂ ਮੰਗ ਕਰ ਲੈ ਸਾਡੇ ਕਰਨਾ ਨਹੀਂ ਹੋਣੀ ਚਾਹੀਦੀ ਚਾਰੇ ਤੇ ਅਨਕਵਾਰੀ ਹੋਣੀ ਚਾਹੀਦੀ ਆ ਕਿੰਨੇ ਜਾਣੇ ਕਿੰਨੇ ਕੰਮ ਕਰਦੇ ਕਿਹੜਾ ਕੀ ਹੋਇਆ ਭਾਈ ਘਰ ਤੋਂ ਘੜ ਮੇਰੇ ਕੇ 50 ਜਾਣੇ 50 50 30 ਦੀ ਬੜੀਆਂ ਜਲਾਨੀਆਂ ਨੇ ਗਰੁੱਪ ਚ ਚੱਲੀਆਂ ਨੇ ਕੀ ਚੱਲੀਆਂ ਨੇ ਹੋਰ ਜਮਾਂ ਚੱਲੀਆਂ ਨੇ ਜਪੜਾ ਜੀ ਮੇਰਾ ਨਾਮ ਹਰਪਾਲ ਸਿੰਘ ਕੀ ਮਸਲਾ ਕੀ ਤੁਹਾਡੇ ਪਿੰਡ ਦਾ ਮਸਲਾ ਸਾਡੇ ਇਹੋ ਜੀ ਮਰੇਗਾ ਦੇ ਪੈਸੇ ਸਾਡੇ ਤੇ ਪਏ ਨਹੀਂ ਆ ਜਿਹੜੇ ਇਹ ਪੈਂਦੇ 1.5 ਗੁਆਰ ਜੇ ਤੇ ਬਥੇਰਾ ਇਹਨਾਂ ਵਿਚਾਰਿਆਂ ਕੰਮ ਕੀਤਾ ਤੇ ਜੇ ਮਹੀਨੇ ਤੋਂ ਕੰਮ ਕਰਦੇ ਰਹੇ ਨੇ ਪਰ ਇਹਨਾਂ ਪੈਸੇ ਸਾਨੂੰ ਨਹੀਂ ਪਾਏ ਤੇ ਹੋਰਨਾਂ ਨੂੰ ਪਾ ਦਿੱਤੇ ਨੇ ਜੀਵਿਦਾਰਾਂ ਨੂੰ ਪੈਸੇ ਪਾ ਛੜੇ ਜਿਹੜਿਆ ਹਰਤਾਲਤੇ ਆ ਸਾਨੂੰ ਹਰਤਾਲਾਂ ਦੇ ਕਹਿ ਛੜਿਆ ਉਹਨਾਂ ਦੇ ਖਾਤਿਆਂ ਚ ਪੈਸੇ ਪਾ ਛੜੇ ਆ ਅਸੀਂ ਮੁੜ ਕੇ ਜਦੋਂ ਪੁੱਛਿਆ ਇਹ ਜੇ ਹਰਤਾਲਤੇ ਆ ਜਦੋਂ ਪੁੱਛੋ ਹਰਤਾਲਤੇ ਆ ਅਸੀਂ ਜਿੱਦੋਂ ਵੀ ਮੰਗ ਕਰਦੇ ਆ ਪੈਸੇ ਦੀ ਸਾਨੂੰ ਨਹੀਂ ਕੋਈ ਪੈਸਾ ਮਿਲਿਆ ਬਸ ਪੈਸੇ ਉਹਨਾਂ ਨੂੰ ਪਾ ਛੜੇ ਨੇ ਹੁਣ ਸਾਨੂੰ ਥੋੜਾ ਜਿਹਾ ਪਤਾ ਲੱਗਾ ਪੀ ਪੈ ਇਹ ਜਿਹੜੇ ਆ ਉਹਨਾਂ ਦੇ ਕਾਊਂਟਾਂ ਚ ਪਾ ਦਿੱਤੇ ਨੇ ਉਹਨਾਂ ਨੂੰ ਪੁੱਛਿਆ ਉਹਾਂ ਦਾ ਸਾਡੇ ਕਾਊਂਟਾਂ ਚ ਕੋਈ ਨਹੀਂ ਆਇਆ ਕਹ ਪੈਸਾ ਹੀ ਨਹੀਂ ਆਇਆ ਕੋਈ ਤੁਹਾਨੂੰ ਆਂਦਾ ਕੌਣ ਕਹਿੰਦਾ ਆਈ ਆਖਿਆ ਤੁਹਾਨੂੰ ਲਿਸਟਾਂ ਤੱਕ ਕਢਾ ਕੇ ਦੇ ਦਾਂਗੇ ਲਿਸਟਾਂ ਤੱਕ ਕਢਾ ਕੇ ਦੇ ਦਾਂਗੇ ਜਿਹਦੇ ਜਿਹਦੇ ਖਾਤੇ ਚ ਪੈਸੇ ਆਏ ਨੇ ਤੇ ਅਸੀਂ ਲਿਸਟ ਕਢਾ ਲਈ ਆ ਸਾਨੂੰ ਪਤਾ ਵੀ ਜਿਹਦੇ ਜਿਹਦੇ ਖਾਤੇ ਚ ਪੈਸੇ ਆਏ ਨੇ ਤੇ ਲਿਸਟਾਂ ਸਾਡੇ ਕੋਲ ਪਈਆਂ ਉਹ ਤੁਹਾਨੂੰ ਅਸੀਂ ਲਿਸਟ ਤੁਹਾਨੂੰ ਦੇ ਦਿੰਨੇ ਆ ਕਿੰਨੀ ਵਾਰੀ ਕੰਮ ਕੀਤਾ ਇਹ ਤਿੰਨ ਚਾਰ ਵਾਰੀ ਕੰਮ ਕੀਤਾ ਜੀ ਕਿੰਨੇ ਜੀ 50 ਜੀ ਆ ਕਿ ਜੀ ਬੁੱਡੀਆਂ ਬੰਦੇ ਜਿਹੜੇ ਕਿਰਕਾ ਡਾਕੂਮੈਂਟ ਤੇ ਕਿਹਨੂੰ ਆਧਾਰ ਕਾਰਡ ਜੇ ਬੈਂਕ ਖਾਤੇ ਦੀ ਕਾਪੀ ਜੇ ਜੇ ਸਾਡੇ ਕੋਲ ਖੜ ਕੇ ਮੁੜ ਕੇ ਸਾਡੇ ਪੈਸੇ ਹੀ ਨਹੀਂ ਪਾਉਂਦੇ ਉਹ ਸਰਪੰਚ ਨੇ ਖੜੀ ਜੀ ਕੁਲਦੀਪ ਸਿੰਘ ਕੁਲਦੀਪ ਸਿੰਘ ਨੇ ਜਦੋਂ ਮਤਲਬ ਕੰਮ ਚੱਲਦੇ ਰਿਹਾ ਮੌਕੇ ਤੇ ਕਿਹੜਾ ਅਧਿਕਾਰੀ ਉੱਧਰ ਆਇਆ ਜਦੋਂ ਇਹ ਕੁਲਦੀਪ ਸਿੰਘ ਜੇ ਤੇ ਇੱਕ ਸਾਹਿਬ ਹਾਂ ਜੀ ਚੰਦਜੀ ਸੈਕਟਰੀ ਜੀ ਹਾਂ ਜੀ ਇਹ ਇੱਕ ਚੰਦਜੀ ਸੈਕਟਰੀ ਜੀ ਹੈ ਕਿੰਨੇ ਮਹੀਨੇ ਤੋਂ ਤੁਹਾਨੂੰ ਜਿਹੜੇ ਪੈਸੇ ਨਹੀਂ ਆਉਂਦੇ ਸਾਨੂੰ 3-4 ਮਹੀਨੇ ਤੋਂ ਬਿਲਕੁਲ ਨਹੀਂ ਜਾਈ ਬਿਲਕੁਲ ਨਹੀਂ ਪਾਇਆ ਸਾਨੂੰ ਕੰਮ ਕਰਦੇ ਦੀ ਬਸ ਸਾਨੂੰ ਇਹੀ ਦੇ ਦਿੰਦਾ ਤੁਹਾਨੂੰ ਪੈਸੇ ਹੁਣ ਪੈ ਜਾਣੇ ਆ ਜੀ ਤੁਹਾਡੇ ਪੈਸੇ ਆਉਂਦਾ ਪਿੱਛੋਂ ਨਹੀਂ ਪਏ ਸਾਨੂੰ ਇਹੀ ਗੱਲ ਕਹਿ ਚੜੀ ਵੀ ਹੁਣ ਹੜਤਾਲ ਤੇ ਆ ਉਹਨਾਂ ਨੂੰ 3-4 ਮਹੀਨੇ ਦੀ ਸਾਨੂੰ ਉਹਨਾਂ ਨੂੰ ਪੇਮੈਂਟ ਨਹੀਂ ਪਈ ਸੈਕਟਰੀਆਂ ਪਟਵਾਰੀਆਂ ਨੂੰ ਤੋਂ ਹੜਤਾਲ ਤੇ ਨੇ ਤਾਂ ਕਰਕੇ ਅਸੀਂ ਮੰਗ ਕਰਨਾ ਸਾਨੂੰ ਇਨਸਾਫ ਚਾਹੀਦਾ ਆ ਕਾਰਵਾਈ ਉਹਨਾਂ ਤੋਂ ਹੋਣੀ ਚਾਹੀਦੀ ਜਿਨ੍ਹਾਂ ਨੇ ਜਿਹੜੇ ਹੋਰ ਨਾਲ ਦਿਖਾਤਿਆਂ ਚ ਪੈਸੇ ਪਾ ਦਿੱਤੇ ਨੇ ਉਹ ਹਾਂਜੀ ਤੇ ਨੰਬਰ ਅਗਵਾੜਾ ਜੋ ਮਸਲਾ ਕੀ ਜੀ ਮਸਲਾ ਹੈ ਭਾਜੀ ਇਹਨਾਂ ਨੇ ਗਰੀਬਾਂ ਨੇ ਨਰੇਗਾ ਦਾ ਕੰਮ ਕੀਤਾ ਹੈ ਭਾਜੀ ਉਹ ਜਿਹੜਾ ਪੈਸਾ ਇਹਨਾਂ ਨੂੰ ਨਹੀਂ ਮਿਲਿਆ ਜਿਨ੍ਹਾਂ ਜਿਨ੍ਹਾਂ ਤਗੜੇ ਬੰਦੇ ਨੇ 12 12 13 ਤਰ੍ਹਾਂ ਕਿਲੇ ਜ਼ਮੀਨ ਹੈ ਉਹਨਾਂ ਦੀ ਉਹਨਾਂ ਦੇ ਖਾਤਿਆਂ 'ਚ ਪੈਸੇ ਪੈ ਗਏ ਨੇ ਗਰੀਬਾਂ ਨੂੰ ਕੋਈ ਹਾਸਲ ਨਹੀਂ ਹੋਇਆ ਉਹ ਜਿਨ੍ਹਾਂ ਜਿਨ੍ਹਾਂ ਨਹੀਂ ਕੰਮ ਕੀਤਾ ਸੌਖੇ ਕਰਾਂ ਬੰਦੇ ਤਾਂ ਉਹਨਾਂ ਟਾਲੀਆਂ ਟਰੈਕਟਰ ਨੇ ਗੱਡੀਆਂ ਲੱਗੀਆਂ ਨੇ ਕੋ 15 15000 15 15 ਲੱਖ ਦੀਆਂ ਉਹਨਾਂ ਨੂੰ ਪੈਸੇ ਪਾਗੇ ਨੇ ਇਹਨਾਂ ਗਰੀਬਾਂ ਨੂੰ ਭਾਜੀ ਕੋਈ ਪੈਸਾ ਨਹੀਂ ਮਿਲਿਆ ਅਕਿੰਦਰਪੱਤ ਲੱਖ ਦੀ ਗੱਡੀ ਖੜੇ ਤੁਹਾਨੂੰ ਕਿਵੇਂ ਪਤਾ ਕਿ ਉਹਨਾਂ ਦੇ ਖਾਤਿਆਂ ਚ ਪਾਗੇ ਹਾਂਜੀ ਇਹਨੂੰ ਭਾਜੀ ਲਿਸਟ ਕਢਾਈ ਆ ਨਾ ਲਿਸਟ ਕਢਾਈ ਆ ਉਹਨਾਂ ਦੇ ਖਾਤਿਆਂ ਚ ਪੈਸੇ ਪਾਗੇ ਨੇ ਤੇ ਇਹੀ ਇਹੋ ਪੱਖ ਰੱਖਣਿਆ ਸਰਪੰਚ ਤੇ ਕਾਰਵਾਈ ਹੋਵੇ ਇਹ ਪਹਾੜਾ ਗਰੀਬਾਂ ਦਾ ਉਹ ਇਹਨਾਂ ਨੂੰ ਮਿਲ ਜਾਵੇ ਨਹੀਂ ਆਪਾਂ ਸਖੀਆਂ ਹੀ ਸਿਰ ਪੈਸਾ ਆ ਕੇ ਮਿਲਦੇ ਰਹੇ ਭਾਈ ਹਾਂਜੀ ਕੋਈ ਕਾਰਵਾਈ ਨਹੀਂ ਹੁੰਦੀ ਫਿਰ ਸਾਡਾ ਲੱਗ ਫਿਰ ਆਈ ਮਾ ਵੀ ਡੀਸੀ ਉੱਤੇ ਜਾਵਾਂਗੇ ਆਪਣੀ ਮੰਗ ਰੱਖ ਮੰਗ ਪੱਤਰ ਦਵਾਂਗੇ ਭਾਈ ਕਿੰਨਾ ਚਿਰ ਕੰਮ ਕਰਦੇ ਕੰਮ ਇਹਨਾਂ ਨੇ ਕੀਤਾ 3 ਮਹੀਨੇ ਲਗਾਤਾਰ ਭਾਈ ਹਾਂਜੀ ਕਿੰਨੇ ਲੋਕ ਜੁੜੇ 40 50 55 ਜਾਣੇ ਹੈਗੇ ਨੇ ਭਾਈ ਤੇ ਮਸਲਾ ਇਹ ਨਹੀਂ ਕਿਸੇ ਨੂੰ ਪਏ ਨਹੀਂ ਕਿਸੇ ਨੂੰ ਨਹੀਂ ਪਿਆ ਨਹੀਂ ਪਿਆ ਸਰ ਹਾਂਜੀ ਪੈਸੇ ਪਏ ਜਿੰਨੇ ਸਾਡੇ ਤਗੜੇ ਘਰੋਂ ਪਏ ਜਦੋਂ ਜੋਇਨ ਕੀਤਾ ਕਰਕੇ ਡਾਕੂਮੈਂਟ ਡਾਕੂਮੈਂਟ ਆਧਾਰ ਕਾਰਡ ਬੈਂਕ ਖਾਤਾ ਲਾਇਆ ਜੋ ਭਾਜੀ ਹਾਂਜੀ ਫੋਟੋ ਕਰਾਉਂਦੀ ਹਾਂ ਹਾਂਜੀ ਫੋਟੋ ਖਿੱਚ ਕੇ ਲੈ ਜਾਂਦੇ ਰਿਹਾ ਭਾਜੀ ਸਵੇਰ ਸਾਰਾ ਤੇ ਸਾਨੂੰ ਇਨਸਾਫ ਚਾਹੀਦਾ ਭਾਜੀ ਉੱਥੇ ਕਾਰਵਾਈ ਹੋਣੀ ਚਾਹੀਦੀ ਸਰਪੰਚ ਦੇ ਇਹ ਤਾਂ ਹਜਾਰਾ ਗਰੀਬਾਂ ਦਾ ਨਾਲ ਮਿਲ ਜਾਣਾ ਚਾਹੀਦਾ ਭਾਜੀ ਮਰਾ ਤੁਰਨੇ ਪਿੰਡ ਕਿਹੜਾ ਜਿਹਾ ਮਸਲਾ ਕੀ ਜੀ ਪਿੰਡ ਗਵਾਰਾ ਭਾਜੀ ਇਹ ਨਰੇਗਾ ਦਾ ਮਸਲਾ ਹੈ ਭਾਜੀ ਕੀ ਮਸਲਾ ਮਸਲਾ ਭਾਜੀ ਨਰੇਗਾ ਦੇ ਪੈਸੇ ਜਿਹੜੇ ਆ ਉਹ ਗਰੀਬਾਂ ਦੇ ਘਰ ਚ ਨਹੀਂ ਪਏ ਹੈਗੇ ਉਹ ਅਮੀਰਾਂ ਦੇ ਘਰ ਚ ਪਏ ਹੈਗੇ ਜਿਨ੍ਹਾਂ ਦੇ ਘਰ ਏਸੀ ਵੀ ਲੱਗੇ ਦੇ ਗੱਡੀਆਂ ਵੀ ਖਲੋਤੀ ਦੀਆਂ ਨੇ ਉਹਨਾਂ ਦੇ ਘਰ ਇਹ ਪੈਸੇ ਪਏ ਨੇ ਉਹ ਬਣੀ ਦੱਸੋ ਪਹਿਲਾਂ ਭਈ ਉਹ ਕਿੰਨੇ ਕ ਗਰੀਬ ਨੇ ਜਿਨ੍ਹਾਂ ਦੇ ਘਰ ਪੈਸੇ ਪੈ ਕੇ ਦੇ ਆ ਹਾਂਜੀ ਸਾਡੀ ਸਰਕਾਰ ਨੂੰ ਇਹ ਮੰਗਿਆ ਉਹਨਾਂ ਦੇ ਘਰੋਂ ਪੈਸੇ ਨਹੀਂ ਇਹ ਪਾਣੇ ਚਾਹੀਦੇ ਇਹ ਗਰੀਬਾਂ ਨੂੰ ਪੈਸੇ ਪਾਣੇ ਚਾਹੀਦੇ ਜਿਹੜੇ ਆਏ ਨੇ ਉਹਨਾਂ ਦੇ ਕਾਰਵਾਈ ਹੋਣੀ ਚਾਹੀਦੀ ਆ ਠੀਕ ਹੈ ਇੱਕ ਇਹਨਾਂ ਦੇ ਦੇ ਇੱਕ ਸਰਪੰਚ ਤੇ ਕਾਰਵਾਈ ਹੋਣੀ ਚਾਹੀਦੀ ਆ ਠੀਕ ਜੀ ਅਹੀ ਹਾਰ ਕੇ ਨਜਮ ਨਜੋਤੇ ਕਰ ਗਏ ਆ ਚੇਅਰਮੈਨ ਸਾਹਿਬ ਦੇ ਕਰ ਠੀਕ ਹੈ ਜੀ ਇਹ ਸਾਡੀ ਮੰਗ ਜਿਹੜੀ ਆ ਪੂਰੀ ਹੋਣੀ ਚਾਹੀਦੀ ਹੈ ਕਿੰਨੇ ਚਿਰ ਤੋਂ ਪਏ ਨੇ ਭਾਜੀ ਭਾਜੀ 3 ਮਹੀਨੇ ਤੋਂ ਪੈਸੇ ਨਹੀਂ ਪਏ 3 ਮਹੀਨੇ ਤੋਂ ਕੰਮ ਕਰਦੇ ਆ 1 ਰੁਪਇਆ ਨਹੀਂ ਪਿਆ ਸਾਡੇ account ਦੇ ਵਿੱਚ ਬਾਹਰ ਜਾਓ ਹੋ ਜਾਓ ਬਾਹਰ ਜਾਓ ਸੱਲਤ ਨੂੰ ਆਣਾ ਲੈ ਕੇ ਆਈਂ ਕਿੰਨਾ ਫਾਸੜੇ ਕਰਿਓ ਥੋੜੇ ਥੋੜੇ ਪੰਜਾਬ ਸਰਕਾਰ ਮੁਰਦਾਬਾ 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 ਪੰਜਾਬ ਸਰਕਾਰ ਮੁਰਦਾਬਾ ਮੁਰਦਾਬਾ ਜਿੰਦਾਬਾਦ ਸਰਕਾਰ ਮੁਰਦਾਬਾ ਮੁਰਦਾਬਾ ਜਿੰਦਾਬਾਦ ਨਾਨ ਨਵਜੋਤ ਸਿੰਘ ਆ ਜੀ ਮੈਂ ਚੇਅਰਮੈਨ ਵਿਜੀਲੈਂਸ ਮੋਨਿਟਰਿੰਗ ਸੈੱਲ ਲੇਬਰ ਲੇਬਰ ਵੈਲਫੇਅਰ ਬੋਰਡ ਪੰਜਾਬ ਸਰਕਾਰ ਦੇ ਵਿੱਚ ਪਿਛਲੀ ਸਰਕਾਰ ਚ ਰਿਆ ਮੈਂ ਐਕਚੁਅਲੀ ਇਹਨਾਂ ਦੇ ਨਾਲ ਨਰੇਗਾ ਦੇ ਪੈਸੇ ਸੀਗੇ ਤੇ ਵਿਚਾਰੇ ਕਾਫੀ ਦਿਨ ਤੋਂ ਕੰਮ ਕਰ ਰਹੇ ਸੀ ਇਹਨਾਂ ਨੇ ਸੈਕਟਰੀ ਨਾਲ ਵੀ ਸੰਪਰਕ ਕੀਤਾ ਉਹਦਾ ਨਾਮ ਹੈਗਾ ਚਨਜੀਤ ਕੌਰ ਇਹਨਾਂ ਨੇ ਕੁਲਦੀਪ ਸਿੰਘ ਫੌਜੀ ਇੱਥੇ ਆਗੂ ਆ ਉਹਦੇ ਨਾਲ ਵੀ ਸੰਪਰਕ ਕੀਤਾ ਪਰ ਇਹਨਾਂ ਦਾ ਮਸਲਾ ਕੋਈ ਨਹੀਂ ਹੱਲ ਹੋਇਆ ਇੱਕ ਦਿਨ ਫਿਰ ਇਹ ਸਾਰੇ ਇਕੱਠੇ ਹੋ ਕੇ ਮੇਰੇ ਘਰ ਗਏ ਮੇਰੇ ਫਾਦਰ ਸਾਹਿਬ ਐਕਸ ਸਰਪੰਚ ਨੇ ਪਿੰਡ ਦੇ ਸਾਬਕਾ ਸਰਪੰਚ ਨੇ ਔਰ ਮੈਂ ਸੈਕਟਰੀ ਨੂੰ ਫੋਨ ਕੀਤਾ ਵੀ ਚਲੋ ਜਿਨ੍ਹਾਂ ਦੇ ਖਾਤਿਆਂ 'ਚ ਪੈਸੇ ਪੈ ਗਏ ਸਾਨੂੰ ਉਹਨਾਂ ਦਾ ਮਤਲਬ ਨਹੀਂ ਆ ਪਰ ਜਿਨ੍ਹਾਂ ਨੇ ਕੀਤਾ ਕੰਮ ਐਕਚੁਅਲੀ ਉਹਨਾਂ ਦੇ ਵੀ ਖਾਤਿਆਂ 'ਚ ਪੈਸੇ ਪਾ ਦਿਓ ਔਰ ਇਹਨਾਂ ਨੇ ਮਤਲਬ ਬਹੁਤ ਵਾਰੀ ਇਕੱਠੇ ਹੋ ਕੇ ਗਏ ਸਰਪੰਚ ਕਹਿੰਦਾ ਵੀ ਮੈਂ ਇਹਨਾਂ ਦੇ ਖਾਤਿਆਂ 'ਚ ਪੈਸੇ ਨਹੀਂ ਪਾਉਣੇ ਕੁਝ ਬੰਦਿਆਂ ਨੂੰ ਕਿਹਾ ਇਹਨਾਂ ਨੇ ਕਿ ਇਹਨਾਂ ਕੋ ਕੰਮ ਵੀ ਕਰਾਉਣਾ ਉਹਨਾਂ ਦੇ ਖਾਤਿਆਂ 'ਚ ਪੈਸੇ ਵੀ ਨਹੀਂ ਪਾਉਣੇ ਮੈਂ ਪੰਜਾਬ ਸਰਕਾਰ ਕੋ ਮੰਗ ਕਰਦਾ ਵੀ ਇਹਨਾਂ ਗਰੀਬਾਂ ਨੂੰ ਮਤਲਬ ਇਨਸਾਫ ਦਿੱਤਾ ਜਾਵੇ ਜਿਨ੍ਹਾਂ ਨੇ ਗਲਤ ਖਾਤਿਆਂ 'ਚ ਪੈਸੇ ਪਾਏ ਨੇ ਜਾਂ ਗਲਤ ਮਤਲਬ ਕਿਸੇ ਦਾ ਕਸੂਰ ਨਹੀਂ ਸਿਰਫ ਕਸੂਰ ਜਿਆਦਾ ਕੁਲਦੀਪ ਸਿੰਘ ਦਾ ਉਹਨੇ ਮਨ ਬਣਾਇਆ ਵੀ ਇਹਨਾਂ ਲੋਕਾਂ ਕੋਲ ਕੰਮ ਮੈਂ ਕਰਾਉਣਾ ਵਾ ਪਰ ਮੈਂ ਪੈਸੇ ਨਹੀਂ ਖਾਤੇ ਚ ਪਾਉਣੇ ਮੈਂ ਸਾਬਕਾ ਉਪ ਮੁੱਖ ਮੰਤਰੀ ਸਰਦਾਰ ਸੁਖਿੰਦਰ ਸਿੰਘ ਜੀ ਰਦਾਵਾ ਮੌਜੂਦਾ ਮੈਂਬਰ ਆਫ ਪਾਰਲੀਮੈਂਟ ਉਹ ਆਪਣਾ ਨਿਗਰਾਨ ਕਮੇਟੀ ਦੇ ਚੇਅਰਪਰਸਨ ਵੀ ਨੇ ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਵੀ ਇਹਦੀ ਪ੍ਰਸ਼ਾਸਨਿਕ ਉੱਚ ਅਧਿਕਾਰੀ ਕੋ ਇਹ ਉੱਚ ਅਧਿਕਾਰੀ ਕੋ ਇਹਦੀ ਮਤਲਬ ਪਰਤਾਲ ਕਰਾ ਕੇ ਮੇਰ ਪੱਖ ਜਾਂਚ ਕੀਤੀ ਜਾਵੇ ਤੇ ਜਿਹੜਾ ਦੋਸ਼ੀ ਆ ਕੁਲਦੀਪ ਸਿੰਘ ਆ ਤੇ ਆਪਣਾ ਚਰਨਜੀਤ ਕੌਰ ਉਹਨਾਂ ਉਹਨਾਂ ਦੇ ਬੰਦ ਦੀ ਕਾਰਵਾਈ ਕਰਕੇ ਇਹਨਾਂ ਗਰੀਬਾਂ ਨੂੰ ਇਨਸਾਫ ਦਿੱਤਾ ਜਾਵੇ ਧੰਨਵਾਦ ਜੀ ਅਜੀ ਸਰ ਜਿਹੜੇ ਲੋਕਲ ਜਾਮ ਲਾ ਰਹੇ ਨੇ ਦੇ ਨਿੱਗੜ ਤੇ ਪੈਸੇ ਨਹੀਂ ਪੈ ਰਹੇ ਕੀ ਮਸਲਾ ਜੀ ਸਤਿ ਸ੍ਰੀ ਅਕਾਲ ਜੀ ਮੈਂ ਪਿੰਡ ਗਵਾਰੇ ਤੋਂ ਆ ਜੀ ਵਿਕਾਸ ਕਮੇਟੀ ਦਾ ਚੇਅਰਮੈਨ ਕੁਲਦੀਪ ਸਿੰਘ ਤੇ ਇਹ ਸਰ ਜਿਹੜਾ ਇਹਨਾਂ ਨੇ ਕੀਤਾ ਆ ਇਹ ਫਤੂਪੁਰ ਵਾਲੇ ਆ ਇੱਕ ਨਵਜੋਤ ਸਿੰਘ ਤੇ ਇੱਕ ਉਹਨਾਂ ਦੀ ਸਿਸਟਰ ਆ ਜੀ ਅਨੀਤਾ ਰਾਣੀ ਨਿੱਕੋਸਰਾ ਖੁਰ ਤੋਂ ਸਰਪੰਚ ਇਹਨਾਂ ਨੇ ਇਹ ਸਾਡੇ ਪਿੰਡ ਚ ਪਹਿਲਾਂ ਧਾਰ ਖੜ ਇਕੱਠੇ ਕਰਕੇ ਲੋਕਾਂ ਨੂੰ ਕਿਹਾ ਕਿ ਲਿਆਓ ਤੁਹਾਡੇ ਇਹੀ ਪੈਸੇ ਪਾਉਣੇ ਨੇ ਕਿ ਜਦ ਕਿ ਪੈਸੇ ਸੈਂਟਰ ਸਰਕਾਰ ਵੱਲੋਂ ਪੈਣੇ ਹੁੰਦੇ ਆ ਕੁਝ ਦੋ ਕਿਸ਼ਤਾਂ ਪਈਆਂ ਨੇ ਕੁਝ ਲੋਕਾਂ ਦੀਆਂ ਪਈਆਂ ਨੇ ਬਾਕੀਆਂ ਦੇ ਅਜੇ ਬਾਕੀ ਮੈਂ ਅੱਜ ਵੀ ਜਾ ਕੇ ਆਇਆ ਵੀਡੀਓ ਦਫ਼ਤਰ ਆਪਣੇ ਜਿਹੜੇ ਸੈਕਟਰੀ ਨੇ ਮੈਡਮ ਚਰਨਜੀਤ ਕੌਰ ਉਹਨਾਂ ਨੂੰ ਮਿਲ ਕੇ ਆਇਆ ਉਹ ਕਹਿੰਦੇ ਵੀ ਅਜੇ ਪੈਸੇ ਪਿਛੋਂ ਨਹੀਂ ਪੈਣ ਦੇ ਪੈਸੇ ਤੇ ਪਿਛੋਂ ਪੈਣੇ ਸਰਪੰਚ ਦਾ ਕੰਮ ਹੁੰਦਾ ਹਾਜ਼ਰੀ ਲਾਉਣਾ ਜੀ ਮੋਬਾਈਲ ਤੋਂ ਆਨਲਾਈਨ ਸਭ ਕੁਝ ਹੈਗਾ ਹੈ ਕੋਈ ਕਿਸੇ ਦਾ 1 ਰੁਪਿਆ ਇੱਧਰ ਉੱਧਰ ਨਹੀਂ ਹੋ ਸਕਦਾ ਜੋ ਇਸ ਸਰਕਾਰ ਜੀ ਜਿਤਨੀ ਪੌਣੇ ਅਹੀਂ ਤੇ ਸਿਰਫ ਰੋਜ਼ ਰੋਜ਼ ਹਾਜ਼ਰੀ ਲਾਉਣੀ ਆ ਜਦੋਂ ਵੀ ਕੰਮ ਚੱਲਦਾ ਹੈ ਇਹਨਾਂ ਦੀ ਹਾਜ਼ਰੀ ਲਈ ਆ ਉਹਦਾ ਪ੍ਰੂਫ ਇਹ ਆ ਵੀ ਤੁਸੀਂ ਉੱਥੋਂ ਜਾ ਕੇ ਪਤਾ ਕਰ ਸਕਦੇ ਜੀ ਵੀਡੀਓ ਦਫ਼ਤਰੋਂ ਕਿ ਹਾਜ਼ਰੀਆਂ ਲੱਗੀਆਂ ਜਾਂ ਨਹੀਂ ਲੱਗੀਆਂ ਇਹ ਆ ਜੀ ਜੋ ਇਹ ਮਨ ਇਲਜ਼ਾਮ ਲਾ ਰਿਹਾ ਬੇਬਨਿਆਰੀ ਬਿਲਕੁਲ ਬੇਬਨਿਆਦ ਹੈ ਜੀ ਇਹਦੇ ਵਿੱਚ ਕੋਈ ਸਚਾਈ ਨਹੀਂ ਜੀ ਕੋਈ ਸਚਾਈ ਨਹੀਂ ਜੀ ਤੁਸੀਂ ਵੀਡੀਓ ਦਫ਼ਤਰੋਂ ਜਾ ਕੇ ਪਤਾ ਕਰ ਸਕਦੇ ਜੀ ਕਿ ਹਾਜ਼ਰੀਆਂ ਲੱਗੀਆਂ ਜਾਂ ਨਹੀਂ ਲੱਗੀਆਂ ਕੈਨੇਡਾ ਦੇ ਲੋਕੀ ਬਾਹਰ ਬੈਠੇ ਨੇ ਉਹਨਾਂ ਦੇ ਖਾਤੇ 'ਚ ਪੈਸੇ ਜਾਂਦੇ ਨੇ ਸਾਨੂੰ ਪੈਸੇ ਨਹੀਂ ਮਿਲਦੇ ਕੋਈ ਇੱਕ ਵੀ ਸਾਬਤ ਕਰ ਦਿਓ ਜੀ ਕੋਈ ਕੈਨੇਡਾ ਵਾਲਾ ਜਾਂ ਕੋਈ ਕਿਸੇ ਦਾ ਵੀ ਹੋਵੇ ਕਿ ਜਿਹੜਾ ਪਿੰਡ 'ਚ ਹਾਜ਼ਰ ਨਹੀਂਗਾ ਜਿਹਨੇ ਕੰਮ ਨਹੀਂ ਕੀਤਾ ਉਹ ਉਹਦੇ ਹਾਜ਼ਰੀ ਲੱਗੀ ਐ ਇੱਕ ਵੀ ਸਾਬਤ ਕਰ ਲਵਾਂਗੇ ਗ੍ਰਿਸਟਾ ਦਾ ਵੀ ਜ਼ਿਕਰ ਵਿੱਚ ਲਿਆ ਕਰਨ ਦੀ ਗ੍ਰਿਸਟਾਂ ਤੇ ਮੈਨੂੰ ਤੇ ਅਜੇ ਤੱਕ ਉਹਨਾਂ ਲਿਸਟ ਕੋਈ ਦਿੱਤੀ ਨਹੀਂ ਮੈਂ ਤਾਂ ਉਹਨਾਂ ਨੂੰ ਕਿਹਾ ਵੀ ਇਹੋ ਜੀ ਲਿਸਟ ਕੋਈ ਮੈਨੂੰ ਵੀ ਵਿਖਾ ਦੋ ਕੋ ਕੈਨੇਡਾ ਅਮਰੀਕਾ ਵਾਲੇ ਤੇ ਪਏ ਹੋਣ ਤੇ ਜਿਹੜੇ ਸਾਡੇ ਕੈਨੇਡਾ ਅਮਰੀਕਾ ਸਾਡੇ ਪਿੰਡ 'ਤੇ ਰਹਿੰਦੇ ਆ ਉਹ ਤੇ ਪੱਕੇ ਹੀ ਉੱਧਰ ਰਹਿੰਦੇ ਨੇ ਉਹਨਾਂ ਦਾ ਵੀ ਇਥੋਂ ਦਾ ਮੇਰੇ ਖਿਆਲ ਨਾਲ ਆਧਾਰ ਕਾਰਡ ਵੀ ਨਹੀਂ ਹੋਣਾ ਉਹ ਤੇ ਪੱਕੇ ਹੀ ਉੱਧਰ ਦੇ ਆ ਤੇ ਬਾਕੀ ਜੇ ਇਦਾਂ ਦੀ ਗੱਲ ਕੋਈ ਹੈਗੀ ਐ ਤੇ ਤੁਸੀਂ ਵੀਡੀਓ ਇਹ ਚ ਕਿਹੜੀ ਗੱਲ ਆ ਕਾਗਜ਼ ਤੇ ਨਹੀਂ ਝੂਠ ਬੋਲਣਗੇ ਨਾ ਜੀ ਕਾਗਜ਼ ਤੇ ਸਾਰਾ ਕੋਈ ਸੱਚ ਦੱਸ ਹੀ ਦੇਣਗੇ ਕਿ ਕਿਦੀ ਹਾਜ਼ਰੀ ਲੱਗੀ ਆ ਕਿਦੀ ਨਹੀਂ ਲੱਗੀ ਲੇਟ ਹੋਣ ਦਾ ਕਾਰਨ ਸਰਕਾਰ ਦੀ ਸੈਂਟਰ ਵੱਲੋਂ ਆ ਮੇਰੇ ਵੱਲੋਂ ਤੇ ਕੋਈ ਅਸੀਂ ਤਾਂ ਰੋਜ਼ ਦੀ ਰੋਜ਼ ਹਾਜ਼ਰੀ ਲੱਗਦੀ ਆ ਦੋ ਟਾਈਮ ਲਾਉਣੀ ਪੈਂਦੀ ਆ ਜੇ ਇੱਕ ਟਾਈਮ ਲੱਗੀ ਸ਼ਾਮ ਨੂੰ ਨਹੀਂ ਲੱਗੀ ਤਾਂ ਅੱਜ ਕੈਨਸਲ ਹੋ ਜਾਂਦੀ ਆ ਇਹ ਕਰਕੇ ਸਾਨੂੰ ਰੋਜ਼ ਦੀ ਰੋਜ਼ ਹਾਜ਼ਰੀ ਲਾਉਣੀ ਪੈਂਦੀ ਆ ਮੋਬਾਈਲ ਤੋਂ ਲੱਗਦੀ ਆ ਕੋਈ ਇਹਦੇ ਵਿੱਚ ਕਿਸੇ ਦਾ ਇੱਧਰ ਉੱਧਰ ਨਹੀਂ ਹੋ ਸਕਦਾ ਜਿਹਦਾ ਨਾਮ ਆ ਉਹਦੀ ਹਾਜ਼ਰੀ ਲੱਗਣੀ ਆ ਇੱਕ ਪਹਿਸਾ ਪਹਿਲਾਂ ਜਿੱਦਾਂ ਇਹ ਕਰਦੇ ਰਹੇ ਨੇ ਪੀਵਾ ਜਦ ਨਹੀਂ ਹੱਥ ਨਾ ਲੱਗਦੀਆਂ ਸੀ ਤੇ ਲਗਣੀ ਕਿਸ ਦੀ ਆ ਪਹੇ ਇਹਨਾਂ ਕਢਾ ਲਿਆ ਜੇ ਪਿਛਲੇ ਸਰਕਾਰ ਦੇ ਟਾਈਮ ਵੀ ਇਹਨਾਂ ਦੀ ਇਨਕੁਆਰੀ ਕਰਾ ਕੇ ਦੇਖ ਲੋ ਇਹਨਾਂ ਨੇ ਉਥੋਂ ਏਟੀਐਮ ਈਸ਼ੂ ਕਰਵਾ ਲੇ ਕਢਾ ਲੇ ਇਹਨਾਂ ਨੇ ਲੱਖਾਂ ਦੇ ਪੈਸੇ ਖਾ ਗਏ ਲੋਕਾਂ ਦੇ ਪੁੱਛੋ ਲੋਕਾਂ ਕੋਲ ਇਨਕੁਆਰੀ ਕਰਾ ਕੇ ਵੇਖੋ ਤੁਸੀਂ ਵੀ ਕਿੱਥੋਂ ਕਿੱਥੋਂ ਕੀ ਕੀ ਹੋੰਦਿਆ ਮੇਰੇ ਪਿੰਡ ਚੋਂ ਜਾ ਕੇ ਪਤਾ ਕਰ ਦੋ ਕੋਈ ਵੀ ਮੈਂ ਕਿਸੇ ਨੂੰ ਇਹ ਕਿਹਾ ਹੋਏ ਵੀ ਤੂੰ ਕਿਹੜੀ ਪਾਰਟੀ ਦਾ ਕਿਹੜੀ ਦਾ ਨਹੀਂ ਹਨੂ ਜੋ ਜ਼ਿੰਮੇਵਾਰੀ ਪੰਜਾਬ ਸਰਕਾਰ ਨੇ ਸੰਭੀ ਆਹੀਂ ਬਿਲਕੁਲ ਬੇਪੱਖ ਹੋ ਕੇ ਕਿਸੇ ਨਾਲ ਪੱਖਪਾਤ ਵਾਲੀ ਗੱਲ ਨਹੀਂ ਕੋਈ ਕੀਤੀ ਇਹ ਕੀਤੇ ਆ ਕੱਚੇ ਕੋਠਿਆਂ ਦੀ ਰਜਿਸਟ੍ਰੇਸ਼ਨ ਕਰਵਾਈ ਆ ਅਸੀਂ ਇਹਨਾਂ ਦੇ ਜਾ ਕੇ ਪਤਾ ਕਰੋ ਜਿਹੜੀ ਇਹਨਾਂ ਦੀ ਕੁੜੀ ਆ ਉੱਥੋਂ ਉੱਥੇ ਜਾ ਕੇ ਕੀ ਹੋਣਿਆ ਉੱਥੋਂ ਜਾ ਕੇ ਪਤਾ ਕਰੋ ਐਸ ਪਿੰਡ ਦਾ ਮਸਲਾ ਜੀ ਐਸ ਪਿੰਡ ਦਾ ਮਸਲਾ ਤੁਸੀਂ ਜਾ ਕੇ ਪੁੱਛ ਸਕਦੇ ਜੇ ਤੁਹਾਨੂੰ ਪੁੱਛ ਸਕਦੇ ਕਿਸੇ ਕੋਈ ਜੇ ਇੱਕ ਇੱਕ ਕਰਕੇ